ਉਸ ਹਰਮੰਦਰ ਦੇ ਗੁੰਬਦ ਤੋਪਾਂ ਟੈਂਕਾਂ ਨਾਲ ਉਡਾਣ ਵਾਲੇ ਸਾਡੇ ਦੁਸ਼ਮਣ ਨੇ, ਤੇ ਇਸ ਸਰੀਰ ਰੂਪ ਹਰਮੰਦਰ ਦਾ ਗੁੰਬਦ ਕਿਹੜਾ ਜੀ? ਆ ਜੂੜਾ ਗੁੰਬਦ ਹੈ ਨਾ, ਸਾਰੇ ਹਰਮੰਦਰ ਦੇ ਉੱਪਰ ਹੈ। ਤੇ ਜਿਨ੍ਹਾਂ ਨੇ ਸਾਈਆਂ ਨਾਲ ਤੋੜ ਕੇ ਨਾਈਆਂ ਨਾਲ ਲਾ ਲਈਆਂ, ਫਿਰ ਉਹ ਕੌਣ ਨੇ ਜਿਨ੍ਹਾਂ ਨੇ ਆਹ ਗੁੰਬਦ ਉਡਾ ਲਏ ਆਪਣੇ ਹਰਮੰਦਰ ਰੂਪ ਸਰੀਰ ਤੋਂ? ਜੰਮੂ ਵਾਲਿਓ, ਤੁਹਾਡੇ ਤੇ ਕਿਰਪਾ ਹੈ, ਪਰ ਦਾਸ ਦੀ ਆਵਾਜ਼ ਪਤਾ ਨਹੀਂ ਕਿੱਥੇ ਕਿੱਥੇ ਜਾ ਰਹੀ ਹੈ। ਲਾਣੀ ਸੀ ਸਾਈਆਂ ਨਾਲ, ਲਾ ਬੈਠੇ ਨਾਈਆਂ ਨਾਲ। ਨਾਈ ਸਾਡੇ ਭਰਾ ਨੇ, ਪਰ ਉਹਨਾਂ ਦੀ ਕਿਰਤ ਨਾਲ ਸਾਡਾ ਕੋਈ ਸੰਬੰਧ ਨਹੀਂ। ਅਸੀਂ ਜਾਤ ਪਾਤ ਵਿੱਚ ਨਹੀਂ। ਵੈਸੇ ਨਾਈ ਦੀ ਪਰਿਭਾਸ਼ਾ ਵੀ ਕਦੇ ਸਾਂਝੀ ਕਰਾਂਗੇ। ਅਸੀਂ ਨਾਈ ਕੇਵਲ ਕੇਸ ਕੱਟਣ ਵਾਲੇ ਨੂੰ ਸਮਝਦੇ ਹਾਂ, ਨਾਈ ਦੀ ਪਰਿਭਾਸ਼ਾ ਕੁਝ ਹੋਰ ਹੈ ਬਾਣੀ ਦੇ ਅਨੁਸਾਰ, ਅੱਜ ਨਹੀਂ। ਤੇ ਫਿਰ ਇਹ ਸਰੀਰ ਰੂਪੀ ਗੁੰਬਦ ਦੇ ਜੂੜੇ ਜਿਨ੍ਹਾਂ ਨੇ ਆਪਣੇ ਸਰੀਰ ਤੋਂ ਜੁਦਾ ਕਰ ਦਿੱਤੇ, ਫਿਰ ਉਹ ਵੀ ਤਾਂ ਫਿਰ ਸਾਡੇ ਦੁਸ਼ਮਣ ਨੇ ਨਾ। ਦੂਜੀ ਗੱਲ, ਤੁਸੀਂ ਗੱਜ ਕੇ ਜਕਾਰਾ ਛੱਡਿਆ, ਜਿਨ੍ਹਾਂ ਨੇ ਹਰਮੰਦਰ ਸਾਹਿਬ ਦੇ ਬੂਹੇ ਬਾਰੀਆਂ ਗੋਲੀ ਮਾਰ ਕੇ ਛਲਨੀ ਕਰ ਦਿੱਤੇ, ਜੇ ਉਹ ਪਾਪੀ ਨੇ ਤੇ ਮੇਰੀ ਉਹ ਭੈਣੋ, ਆਹ ਸਰੀਰ ਰੂਪੀ ਹਰਮੰਦਰ ਦੇ ਆਹ ਬੂਹੇ ਬਾਰੀਆਂ ਪਲਕਿੰਗ ਕਰਕੇ, ਥਰੈਡਿੰਗ ਕਰਕੇ, ਵੈਕਸਿੰਗ ਕਰਕੇ, ਹੋਰ ਕਈ ਹੁਣ ਬੀਬੀਆਂ ਦੀ ਨਾ ਗੱਲਾਂ ਸ਼ੁਰੂ ਹੋ ਗਈਆਂ ਵੀ ਜਕਾਰਾ ਗਲਤ ਛੱਡਿਆ, ਜਕਾਰਾ ਵੀ ਇਹਨਾਂ ਨੇ ਬੜਾ ਉੱਚਾ ਛੱਡਿਆ। ਪਲਕਿੰਗ ਕਰਕੇ, ਵੈਕਸਿੰਗ ਕਰਕੇ, ਥਰੈਡਿੰਗ ਕਰਕੇ, ਹੋਰ ਢੰਗ ਵਰਤ ਕੇ ਜੇ ਤੁਸੀਂ ਆਪਣੇ ਹਰਮੰਦਰ ਰੂਪ ਸਰੀਰ ਦੇ ਬੂਹੇ ਬਾਰੀਆਂ ਨੂੰ ਜੇ ਤੁਸੀਂ ਕੱਟ ਰਹੇ ਹੋ, ਵੱਢ ਰਹੇ ਹੋ, ਤੇ ਫੇਰ ਆਪੇ ਅੰਦਾਜ਼ਾ ਲਗਾ ਲਓ ਵੀ ਤੁਸੀਂ ਕਿਹੜੀ ਗਿਣਤੀ ਵਿੱਚ ਆਉਂਦੀ ਹੋ। ਹੁਣ ਛੱਡੋ ਜਕਾਰਾ। ਉਹ ਛੱਡੇ ਜਕਾਰਾ ਮੇਰੀ ਭੈਣ, ਜਿਨ੍ਹਾਂ ਨੇ ਨਾ ਤੇ ਕਦੇ ਆਪਣੇ ਰੋਮਾਂ ਦਾ ਘਾਣ ਕੀਤਾ ਤੇ ਨਾ ਅੱਗੇ ਕਰਨਾ, ਤਾਂ ਗੱਲ ਬਣੇ। ਇੱਕ ਵਾਰੀ ਛੱਡੋ ਜਕਾਰਾ। ਸਤਿ ਸ੍ਰੀ ਅਕਾਲ। ਮੇਰੇ ਵੀਰੋ, ਉਹਨਾਂ ਭੈਣਾਂ ਨੂੰ ਅਸੀਸ ਦਿਓ, ਇੱਕ ਜਕਾਰਾ ਤੁਸੀਂ ਛੱਡੋ ਤੇ ਜਵਾਬ ਭੈਣਾਂ ਦੇਣਗੀਆਂ। ਤੀਜਾ ਅਸੀਂ ਜਕਾਰਾ ਛੱਡਿਆ ਸੀ ਜਿਹਨੇ ਹਰਮੰਦਰ ਸਾਹਿਬ ਵੇਸਵਾ ਨਚਾਈਆਂ, ਸ਼ਰਾਬਾਂ ਪੀਤੀਆਂ, ਤੇ ਗੁਰੂ ਕਿਹਾ ਸਿੱਖਾ ਹਰਮੰਦਰ ਇਹ ਸਰੀਰ ਹੈ, ਘਟ ਘਟ ਮੈਂ ਹਰਜੂ ਵਸੇ, ਇੱਥੇ ਵੀ ਤੇ ਰੱਬ ਵਸਦਾ ਨਾ। ਤੇ ਜੇ ਅਸੀਂ ਸ਼ਰਾਬਾਂ ਦੇ ਡੱਟ ਖੋਲ ਕੇ ਬੋਤਲਾਂ ਦੀਆਂ ਬੋਤਲਾਂ ਅੰਦਰ ਸੁੱਟ ਰਹੇ ਹਾਂ, ਰੱਬ ਦੇ ਸਿਰ ਤੇ ਸ਼ਰਾਬ ਪਾ ਰਹੇ ਹਾਂ, ਫਿਰ ਤੁਸੀਂ ਦੱਸੋ ਸਾਡੇ ਤੋਂ ਵੱਡਾ ਪਾਪੀ ਕਿਹੜਾ ਹੋਇਆ? ਉਸ ਨੇ ਤਾਂ ਹਰਮੰਦਰ ਸਾਹਿਬ ਕੰਜਰੀਆਂ ਨਚਾਈਆਂ, ਅਸੀਂ ਕਹਿੰਦੇ ਹਾਂ ਉਹ ਵੱਡਾ ਪਾਪੀ ਸੀ। ਵਿਆਹ ਸ਼ਾਦੀਆਂ ਤੇ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਅੱਧ ਨੰਗੇ ਸਰੀਰ ਜਿਹੜੇ ਨੇ ਬਾਂਹ ਫੜ ਫੜ ਕੇ ਪ੍ਰਦਰਸ਼ਨ ਕਰਦੇ ਹਾਂ, ਸਾਡੇ ਤੋਂ ਵੱਡਾ ਦੱਸੋ ਕੌਣ ਪਾਪੀ ਹੋਏਗਾ?
ਨੱਚਣ ਕੁੱਦਣ ਮਨ ਕਾ ਚਾਉ। ਪਰ ਜਿਹੜੇ ਅੱਜ ਜੋ ਕੱਪੜੇ ਪਾ ਰਹੇ ਆ, ਜੋ ਬਸਤਰ ਜਿਸ ਤਰ੍ਹਾਂ ਦੇ ਸਾਡੀਆਂ ਭੈਣਾਂ ਪਾਉਂਦੀਆਂ ਨੇ, ਅਸੀਂ ਬਾਹਾਂ ਫੜ ਫੜ ਕੇ ਨੱਚਨੇ ਆ, ਵੀਡੀਓ ਬਣਾਉਂਦੇ ਆ, ਅਸੀਂ ਸਿੱਖੀ ਦਾ ਪ੍ਰਦਰਸ਼ਨ ਕਰ ਰਹੇ ਆ ਕਿ ਆਪਣੀ ਅਲਪ ਮਤ ਦਾ ਪ੍ਰਦਰਸ਼ਨ ਕਰ ਰਹੇ ਆ? ਆਪਣੇ ਆਪ ਘਰ ਜਾ ਕੇ ਸੋਚਿਓ, ਇਹ ਸ਼ਹੀਦਾਂ ਦੇ ਦਿਹਾੜੇ ਮਨਾਉਣ ਆਏ ਹਾਂ, ਪਰ ਟੁਰ ਕਿਸ ਕਿਸ ਪਾਸੇ ਪਏ ਹਾਂ।